ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਮੂਸਾ, ਜ਼ਿਲ੍ਹਾ ਤੇ ਤਹਿਸੀਲ ਹੈਗਾ ਜੀ ਤਰਨਤਾਰਨ ਸਾਹਿਬ। ਅੱਜ ਤਰੀਕ ਹੈਗੀ ਹੈ ਜੀ 10 ਅਕਤੂਬਰ 2025, ਸਮਾਂ ਕੁ ਸਵੇਰ ਦੇ 12 ਵਜੇ ਦਾ ਜੀ। ਤੇ ਵੀਰ ਕੋਲ 3 ਸੱਜਰ ਪਸ਼ੂ ਤੇ ਇੱਕ ਵੈੜ ਵਿਕਾਊ ਆ ਜੀ, ਗੱਬਣ ਤਿਆਰ। ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਤੇ ਵੀਰ ਦਾ ਨਾਮ ਹੈਗਾ ਜੀ ਹੀਰਾ ਸਿੰਘ, ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰੇ, ਕਿਰਪਾ ਜੀ ਬਾਬੇ ਦੀਪ ਸਿੰਘ ਦੀ।
ਕਾਇਮ ਸੇ ਤਾਂ ਠੀਕ ਹੈ। ਤੇ ਵਧੀਆ ਵਧੀਆ ਲੰਘ ਗਿਆ ਮੇਲਾ ਜੀ?
ਹਾਂਜੀ ਹਾਂਜੀ ਹਾਂਜੀ, ਵਧੀਆ ਵਧੀਆ।
ਠੀਕ ਹੈ ਜੀ। ਤੇ ਅੱਜ ਕਿੰਨੇ ਪਸ਼ੂ ਵਿਕਾਊ ਵੀਰ ਜੀ ਆਪਣੇ ਕੋਲ?
ਦੋ ਮੱਝਾਂ ਤੇ ਤਿੰਨ ਗਾਂ ਵੀਰ ਜੀ। ਮੁੱਲ ਬਹੁਤ ਜਾਇਜ਼, ਐਂਡ ਤੇ ਆਪਾਂ 30,000 ਦੀ ਗਾਂ ਦੇਣੀ ਆ, ਇੱਕ ਮਹੀਨਾ ਰਹਿ ਗਿਆ ਸੂਣ ਚ, ਤਿਆਰ ਹੋਈ 55,000 ਦੀ ਵੈੜ ਵਿਕਣ ਵਾਲੀ ਆ।
ਦੋ ਮੱਝਾਂ। ਅੱਛਾ ਜੀ, ਇੱਕ ਮਹੀਨਾ ਰਹਿ ਗਿਆ। ਠੀਕ ਹੈ ਜੀ, ਠੀਕ ਹੈ। ਕਰੀਏ ਸ਼ੁਰੂ ਵੀਰ ਜੀ? ਤੇ ਆਪਣਾ ਰੇਟ ਕਿੱਥੋਂ ਲੈ ਕੇ ਕਿੱਥੋਂ ਤੱਕ ਆ?
ਹਾਂਜੀ ਹਾਂਜੀ ਹਾਂਜੀ। ਆਪਾਂ 95,000 ਦਾ ਸ਼ੁਰੂ ਤੇ ਦੂਜਾ 25,000 ਤਾਈਂ ਆਪਣੇ ਤੋਂ ਗਾਂ ਹੈਗੀ ਆ।
25,000 ਤੱਕ।
ਹਾਂ 25,
95 ਤੋਂ ਲੈ ਕੇ ਤੇ 25 ਤੱਕ ਪਸ਼ੂ ਹੈਗੇ ਆਪਣੇ ਕੋਲ, ਹਨਾ ਜੀ?
ਹਾਂ ਹੈਗੀ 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 ਹੈਗੀ
ਠੀਕ ਹੈ ਜੀ। ਚਲੋ ਜੀ, ਆ ਦਿਓ ਝੋਟੀ ਦੀ ਜਾਣਕਾਰੀ ਵੀਰ ਜੀ।
ਵੀਰ ਜੀ। ਇਹ ਕੱਲ ਦੀ ਸੂਈ ਆ, ਆ ਵੇਖ ਲਓ ਗਿੱਲਾ ਨਾੜੂ, ਕੱਲ ਦੀ ਸੂਈ ਆ।
ਕੱਲ ਦੀ ਸੂਈ ਹੈ। ਹਾਂਜੀ,
ਤੇ ਸਟਾਰਟਿੰਗ ਦੋ ਡੰਗ ਚੋਲੀ ਆਪਾਂ।
ਦੋ ਡੰਗ ਚੋਲੀ, ਮਗਰ ਕੱਟਾ ਆ ਗਿਆ ਜੀ।
ਹਾਂ, ਕੱਟਾ ਮਗਰ ਆ ਤੇ ਦੋ ਡੰਗ ਜੋੜੀ ਤਾਂ 8 ਕਿਲੋ ਵਾਲਾ ਸਟਾਰਟਿੰਗ, ਪਹਿਲੇ ਸੂਈ 11-12 ਕਿਲੋ ਝੋਟੀ ਨੇ ਦੁੱਧ ਕੱਢਿਆ।
ਠੀਕ ਹੈ ਜੀ।
ਹਾਂ
ਪਹਿਲੇ ਸੂਏ 11-12 ਲੀਟਰ ਦਾ ਰਿਕਾਰਡ ਹੈ ਤੇ ਹੁਣ 8 ਲੀਟਰ ਸਟਾਰਟਿੰਗ ਕੀਤੀ ਹੈ ਨਾ ਜੀ।
ਹਾਂਜੀ ਹਾਂਜੀ।
ਲਓ ਸਿੰਗ ਸੁੰਗ ਕਰੋ ਜੀ ਚੈੱਕ।
ਕੱਲ ਸੂਈ ਆ ਲੱਤਾ ਇਹਦਾ ਵੀਰ ਜੀ, ਸੋਹਣੀ ਝੋਟੀ, ਪਤਲੀ ਚਮੜੀ, ਦੁੱਧ ਵਾਲੀ ਆ,
ਬਿਲਕੁਲ ਜੀ ਬਿਲਕੁਲ, ਪੂਰੀ ਵਜਨਦਾਰ, ਪੂਰੀ ਵਜਨਦਾਰ ਹੈ।
ਕੋਈ ਭੂਰ ਛੱਟਾ ਨਹੀਂ, ਕੋਈ ਵੱਧ ਘੱਟ ਥਾਂ ਦੀ ਗਾਰੰਟੀ ਹੋਊਗੀ ਆਪਣੇ ਤੋਂ।
ਥਣ ਓਕੇ ਜੀ ਚਾਰੇ ਥਣ।
ਓਕੇ ਓਕੇ। ਇੱਧਰ ਵੇਖੋ ਵੀਰ, ਪਤਲੀ ਚਮੜੀ, ਕਿੱਥੋਂ ਮਰਜ਼ੀ ਫੁੱਟ ਲਓ, ਪਤਲੀ।
ਲਓ ਜੀ ਕਰੋ ਜੀ ਇੱਕ, ਬਿਲਕੁਲ ਜੀ।
ਹਾਂ ਇੱਧਰ ਹੋਇਆ।
ਲਓ ਜੀ, ਕਰਮਾਂ ਵਾਲੀ ਲੱਗਦੀ ਨਹੀਂ ਜਿਵੇਂ ਤਾਜੀ ਸੂਈ ਹੁੰਦੀ ਹੈ, ਨਹੀਂ ਡੰਗਰ ਹੋ ਜਾਂਦੇ ਲਿੱਸੇ ਹਨਾ।
ਹਾਂ ਹਾਂ, ਨਹੀਂ ਰਾਜੀ ਝੋਟੀ, ਹਾਂ ਰਾਜੀ ਰਾਜੀ ਆ, ਰਾਜੀ।
ਪੂਰੀ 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 ਰਾਜੀ। ਲਓ ਜੀ, ਫੇਸ ਕੁਆਲਿਟੀ ਕਰੋ, ਸਿੰਗ ਸੁੰਗ ਕਰੋ ਚੈੱਕ ਹੈ, ਪੂਰੇ ਓਕੇ।
ਓਕੇ ਓਕੇ, ਨਿੱਕੇ ਸਿੰਗ ਦੀ ਆ।
ਬਿਲਕੁਲ ਜੀ,
ਦੁੱਧ ਵੀਰ ਸਾਂਭ ਕਰੂ 13-14 ਕਿਲੋ ਆਮ ਚੋਲੂਗਾ। ਇਹੋ ਜਿਹੀਆਂ ਝੋਟੀਆਂ ਦਾ ਸਵਾ ਸਵਾ ਲੱਖ ਮੁੱਲ ਕਰੀ ਜਾਂਦੇ, ਆਪਾਂ ਮੁੱਲ ਇੰਨਾ ਜਾਇਜ਼ ਕਰਨਾ, ਵੇਚਣ ਵਾਲਾ ਖੜੂ।
ਚੋਲੂਗਾ ਚੋਲੂਗਾ ਬਿਲਕੁਲ ਜੀ। ਹਾਂਜੀ
ਉਦਣ ਵੀਰ ਜੀ ਵੇਚਣ ਵਾਲਾ ਖੜੂਗਾ, ਉਹ ਵੀ ਕਮਾਈ ਲੈ ਸਕਦਾ।
ਹਾਂਜੀ, ਕਮਾਈ ਲੈ ਸਕਦਾ ਬਿਲਕੁਲ ਜੀ। ਤੇ ਰੇਟ ਰੂਟ ਵੀਰ ਜੀ ਕਿੰਨਾ ਹੈ ਇਹਦਾ?
ਹਾਂਜੀ, ਰੇਟ ਵੀਰ ਜੀ ਲੱਖ ਮੰਗਦੇ ਆਪਾਂ।
ਲੱਖ।
ਹਾਂਜੀ,
ਤੇ ਲੱਖ ਦੇ ਵਿੱਚੋਂ ਸ਼ਾਹ ਜੀ ਕੀ ਆਪਾਂ ਸਹੀ ਸਹੀ ਮਾਨਤਾਨ
96,000 ਦੀ ਦੇ ਦਈਏ।
ਕਰ ਦੋ ਥੋੜਾ ਬੜਾ ਹੋਰ ਜੇ।
ਜਾਂ ਤੁਸੀਂ ਦੱਸ ਦਿਓ ਵੀਰ ਜੀ, ਝੋਟੀ ਚੰਗੀ ਆ, ਦੁੱਧ 13-14 ਕਿਲੋ ਵਾਲੀ ਝੋਟੀ ਆ।
ਚਲੋ 1000 ਘਟਾ ਲਓ ਹੋਰ। ਹਾਂਜੀ ਬਿਲਕੁਲ ਜੀ।
ਤੇ ਮੁੱਲ ਅੱਜ ਕਮਾਈ ਨਾ ਛੋਟੀ ਛੋਟੀ ਨਾ ਤੁਹਾਡੀ ਮਾਨ ਨਾਲ, ਚੱਲ 1000 ਘਟਾਉਣਾ, 1000 ਹੀ ਘਟਾ ਦਿਓ ਵੀਰ, ਕੋਈ ਗੱਲ।
ਠੀਕ ਹੈ ਜੀ, ਸਿੰਗਲ ਹੱਡੀ ਦੀ ਬਿਲਕੁਲ ਜੀ।
ਸਿੰਗਲ ਹੱਡੀ ਦੀ ਆ ਝੋਟੀ। ਹਾਂ ਤੇ ਇਧਰ ਵੀਰ ਜੀ ਇੱਕ ਮਿੰਟ, ਆਨਲਾਈਨ ਹੀ ਆਪਾਂ ਉਦੋਂ ਦੋ ਮੱਝਾਂ ਘੱਲਤੀਆਂ ਸੀ, ਇੱਕ ਇੱਧਰ ਖਡੂਰ ਸਾਹਿਬ ਚਲ ਗਈ ਸੀ ਗਾਂ, ਤੇ ਇੱਕ ਮੱਝ ਇੱਧਰ ਪਟਿਆਲੇ ਮੱਝ ਗਈ ਸੀ ਆਪਣੀ।
ਲਓ ਜੀ। ਹਾਂਜੀ ਠੀਕ ਹੈ ਜੀ। ਅੱਛਾ ਜੀ।
ਹਾਂ, ਉਹਨਾਂ ਪੈਸੇ ਪਾਤੇ, ਆਪਾਂ ਮੱਝ ਘਲਾਤੀ।
ਹਾਂਜੀ
ਦੱਸਾਂ ਬਾਅਦ ਚ ਧਾਰਾਂ ਮਾਰ ਕੇ ਨਹੀਂ ਵੀਰ ਵਗਾਇਆ ਜਾਂਦਾ ਡੰਗਰਾ, ਤੇ ਜਦੋਂ ਇਕੱਲਾ ਬੰਦਾ ਘਰੇ ਹੋਵੇ ਵੀਡੀਓ 'ਚ ਵਗਾ ਦੀ ਆਪ ਘੱਲਣਾ ਪੈਂਦਾ ਡੰਗਰ।
ਬਿਲਕੁਲ ਜੀ। ਹਾਂਜੀ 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 ਬਿਲਕੁਲ ਜੀ।
ਹਾਂਜੀ ਹਾਂਜੀ, ਇੱਕ ਮਿੰਟ।
ਸੂਆ ਕਿੰਨਵਾ ਆ ਗਿਆ ਵੀਰ ਜੀ ਇਹਦਾ?
ਦੂਜਾ ਸੂਆ ਵੀਰੇ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ ਕਰੋ ਚੈੱਕ।
ਥਣਾਂ ਦੀਆਂ ਧਾਰਾਂ ਧੁਰਾਂ ਵੀਰ ਕਹਿੰਦਾ ਮਾਰ ਕੇ ਚੈੱਕ ਕਰਾ ਦਿੰਦੇ ਇੱਕ ਵਾਰੀ। ਬਾਕੀ ਚੋਣ ਕਿਵੇਂ ਆ ਜੀ, ਪੋਲੀ?
ਮੈਂ ਨਾ ਰੂ ਆਉਂ ਜੂ ਵੀਰ, ਇੰਨੀ ਚੋਣ ਪੋਲੀ ਆ, ਜਿਹੜਾ ਮਰਜ਼ੀ ਚੋਲੇ।
ਠੀਕ ਹੈ ਜੀ,
ਇਧਰ ਮੇਲਾ ਸਮਾਂ 11-12 ਦਾ ਆ ਤੇ ਥੱਲੇ ਪੂਰੀ ਬਣੀ ਆ।
ਬਿਲਕੁਲ ਜੀ, ਬਣੀ ਬਣੀ ਹੈ ਜੀ।
ਦੋ ਨੰਗ ਚਵਾਈ ਕਰ ਲਈ ਆਪਾਂ।
ਅੱਛਾ ਜੀ,
ਕਿਹੜਾ ਵੀਰ ਝੋਟੀ ਖੜੂ ਦੁੱਧ ਸਾਹ ਵਾਲਾ ਬੰਦਾ, ਉਹ 13-14 ਕਿਲੋ ਆਮ ਚੋਲੀ ਝੋਟੀ ਥੱਲੇ ਦੁੱਧ।
ਚੋਲੂਗਾ ਚੋਲੂਗਾ, ਬਿਲਕੁਲ ਜੀ।
ਹਾਂ, ਸੋਹਣੀ ਚੰਗੀ ਝੋਟੀ।
ਲਓ ਜੀ,
ਇਧਰ ਵੇਖਿਓ, ਮੈਂ ਥੱਲੇ ਕਿਉਂ ਡੋਲਣਾ।
ਹਾਂਜੀ ਹਾਂਜੀ, ਬਿਲਕੁਲ ਜੀ,
ਇਧਰ ਵੇਖਿਓ, ਆ ਭੂਰ ਛੱਟਾ ਫਗਾਉਣਾ ਆਪਾਂ। ਇਧਰ ਵੇਖ,
ਬਿਲਕੁਲ ਜੀ।
ਆਹ ਅਗਲੇ ਥਣਾਂ ਦੀਆਂ ਮਾਰੀਆਂ ਧਾਰਾਂ ਆਪਾਂ। ਆ ਮਗਰਲੀਆਂ ਵੇਖ ਲਓ,
ਲਓ ਜੀ, ਕਰੋ ਜੀ ਚੈੱਕ, ਕੋਈ ਭੂਰ ਛੱਟਾ ਨਹੀਂ ਹੈ, ਧਾਰ ਇੱਕ ਨੰਬਰ ਜੀ।
ਕੱਲੇ ਕੱਲੇ ਥਣ ਦੀ ਧਾਰ ਮਾਰ ਲਓ ਭਾਵੇਂ। ਇੱਧਰ ਵੇਖੋ, ਕਈ ਵਾਰ ਹੁੰਦਾ ਚੋਣ ਹਰੀ ਪੋਲੀ ਆ।
ਬਿਲਕੁਲ ਜੀ, ਉਹ ਤਾਂ ਪਤਾ ਲੱਗਣ ਹੀ ਦਿਆ ਵੀਰ ਜੀ।
ਇੱਧਰ ਵੇਖੋ, ਕਈ ਵਾਰ ਡੰਗਰ ਘੱਲਣਾ ਪੈਂਦਾ ਉਹਨਾਂ ਨਾ।
ਹਾਂਜੀ,
ਮੁੱਲ ਵੀ ਬਹੁਤ ਜ਼ਿਆਦਾ ਆਪਾਂ ਜਾਇਜ਼ ਕੀਤਾ।
ਬਿਲਕੁਲ ਜੀ।
ਹਾਂਜੀ ਹਾਂਜੀ,
ਪੱਕਾ ਰੇਟ 95,000 ਹੈ ਨਾ ਜੀ?
95 ਦੇ ਦਾਂਗੇ।
ਸੂਆ ਦੂਜਾ ਤੇ 8 ਲੀਟਰ ਬੋਲਾ ਸਟਾਰਟਿੰਗ।
ਹਾਂਜੀ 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 ਹਾਂਜੀ, ਦੁੱਧ 13-14 ਕਿਲੋ ਝੋਟੀ ਭਰ ਜੂਗੀ ਵੀਰ, ਚੱਡੇ ਦੀ ਖੁੱਲੀ ਆ।
ਠੀਕ ਹੈ ਜੀ, ਤੇ ਮਗਰ ਕਟਾ ਆ ਗਿਆ। ਕਰ ਜੂ ਸ਼ਾਹੀ। ਹਾਂਜੀ, ਬਿਲਕੁਲ ਜੀ, ਬਿਲਕੁਲ, ਕੱਦ ਵਜਨ ਦੇ ਹਿਸਾਬ ਨਾਲ ਬਿਲਕੁਲ ਵੀਰ ਜੀ ਜਾਇਜ਼।
ਮੁੱਲ ਬਹੁਤ ਜਾਇਜ਼ ਆਪਣਾ। ਹਾਂਜੀ, ਇਹੋ ਜਿਹੀਆਂ 13-14 ਕਿਲੋ ਵਾਲੀਆਂ ਝੋਟੀ ਦੀਆਂ ਮੁੱਲ ਆਪਾਂ ਕਮਾਈ ਲੈਣੀ ਸਿਰਫ 1500 2000, ਮੁੱਲ ਪਾਉਣੇ ਜਾਇਜ਼ ਆ।
ਹਾਂਜੀ, ਜਾਇਜ਼, ਬਿਲਕੁਲ ਜੀ,
ਹੁਣ ਗਾਵਾਂ ਦੇ ਮੁੱਲ ਜਾਇਜ਼ ਹੋਣਗੇ, ਸੁਣ ਕੇ ਆ ਵੀ ਕਮੈਂਟ ਬੰਦਾ ਕਰ ਸਕਦਾ ਮੁੱਲ ਜਾਇਜ਼ ਆ ਤੇ ਵੱਧ ਆ, ਆਪ ਦੱਸੂ ਵੀਰ ਕੋਈ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ, ਚਲੋ ਜੀ ਅਗਲੇ ਦੀ ਦਿਓ ਜਾਣਕਾਰੀ।
ਆ ਦੂਜਾ ਸੂਆ ਝੋਟੀ ਸੂਈ, ਮੂੰਹ ਛਿੱਗੀ ਆ।
ਦੂਜਾ ਸੂਆ ਝੋਟੀ, ਮੂੰਹ ਛਿੱਗੀ, ਮਗਰ ਕੀ ਹੈਗਾ ਜੀ?
ਹਾਂਜੀ ਹਾਂਜੀ ਹਾਂਜੀ, ਕੱਟਾ ਇਹਦੇ ਮਗਰ ਆ ਗਿਆ।
ਮਗਰ ਕੱਟਾ ਆ ਗਿਆ, ਪਰਸੋਂ ਸੂਈ ਆ, ਨਾੜੂ ਨਾਲ ਜਿਆ।
ਇਹ ਪਰਸੋਂ ਸੂਈ ਆ। ਹਾਂਜੀ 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 ਹਾਂਜੀ, ਇਹ ਪਰਸੋਂ ਸੂਈ ਆ।
ਕਰੋ ਚੈੱਕ। ਲਓ ਜੀ, ਤੇ ਕਿੰਨਾ ਬੋਲਾ ਸਟਾਰਟਿੰਗ ਇਹਦਾ?
ਹਾਂਜੀ, ਇਹਦੇ ਥੱਲੇ 9 ਕਿਲੋ ਉੱਬਲ ਵਾਲਾ ਛੱਟਣ ਦੁੱਧ ਇਹਨੇ 11 ਕਿਲੋ ਪਹਿਲਾਂ ਨੇ ਭਰਿਆ।
ਕਿੰਨਾ ਬੋਲਾ ਸਟਾਰਟਿੰਗ ਸ਼ਾਹ ਜੀ? 9 ਕਿਲੋ, 11 ਕਿਲੋ ਭਰਿਆ। ਠੀਕ ਹੈ ਜੀ, ਬਿਲਕੁਲ ਜੀ,
ਹਾਂ, ਵਧੀਆ ਪਤਲੀ ਚਮੜੀ ਦੀ ਝੋਟੀ ਆ ਵੀਰ ਜੀ, ਦੁੱਧ ਵਾਲੀਆਂ ਦੋਵੇਂ ਝੋਟੀਆਂ।
ਬਿਲਕੁਲ ਜੀ।
ਹਾਂਜੀ,
ਤੇ ਥਣ ਥੁਣ ਕਿਵੇਂ, ਚਵਾਈ ਚੋਕੇ ਆ?
ਮੈਂ ਨਾ ਇੱਕ ਨੰਬਰ ਚਵਾਈ ਹੋਊਗੀ, ਚਵਾਈ ਦਾ ਮਾੜਾ ਹੋਵੇ ਤੇ ਮੇਰੇ ਲੱਦ ਕੇ ਡੰਗਰ ਖਿਲਾ ਦੇ, ਉਹ ਗੱਲ ਦੀ ਜ਼ਿੰਮੇਵਾਰੀ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ ਹਾਂਜੀ, ਇਧਰ ਵੇਖਿਓ, ਚਵਾਈ ਦੀ ਮਾੜੀ ਹੋਵੇ, ਵੇ ਕਿੱਥੇ ਖਿਲਾਰ ਗਈ ਆ ਉਹ
ਬਿਲਕੁਲ ਜੀ।
ਵੇਖ ਲਓ।
ਇੱਕ ਰੰਗ ਕਾਲੀ
ਇਧਰ ਸਿੰਗੀ ਵੇਖੋ ਵੀਰ, ਨਿੱਕੀ ਸਿੰਗੀ, ਨਿੱਕੀ ਸਿੰਗੀ।
ਸਿੰਗੀ ਕਰੋ ਜੀ, ਬਿਲਕੁਲ ਜੀ। ਲਓ ਜੀ, ਕਰੋ ਜੀ ਚੈੱਕ।
ਧਾਰਾਂ ਮਾਰਨੀਆਂ ਵੀਰ ਜੀ?
ਹਾਂਜੀ ਹਾਂਜੀ ਵੀਰ ਜੀ, ਮਰਾ ਦਈਏ। ਦੱਸਾਂ, ਡੰਗਰ ਘੱਲਣੇ ਪੈਂਦੇ ਕਈ ਵੀਰ ਦੂਰ ਤੋਂ, ਬਾਅਦ ਕਹਿੰਦੇ ਨਾਲ ਸਾਨੂੰ ਧਾਰਾਂ ਮਾਰ ਕੇ ਵਿਖਾਓ।
ਹਾਂਜੀ।
ਆਪਾਂ ਘੱਟ ਤੋਂ ਘੱਟ ਹੁਣ ਤਾਂ ਹੀ 70 75 ਡੰਗਰ ਆਨਲਾਈਨ ਹੀ ਭੇਜਤੇ ਵੀਰ।
ਠੀਕ ਹੈ ਜੀ।
ਕਦੀ ਇਹ ਨਹੀਂ ਉਲਾਮਾ ਕੋਈ ਦੇ ਜੂਗਾ।
ਠੀਕ ਹੈ ਜੀ।
ਹਾਂਜੀ, ਪਹਿਲੋਂ ਅਗਲੇ ਨੂੰ ਜੋ ਹੈਗਾ ਉਹ ਦੱਸੋ।
ਬਿਲਕੁਲ ਜੀ, ਬਿਲਕੁਲ।
ਇਹ ਨਹੀਂ ਇਹਦੇ ਥੱਲੇ ਮੈਂ ਅੱਜ ਹੀ ਕਹਿ ਰਿਹਾ 10 ਕਿਲੋ ਕਰ ਗਈ, 12 ਕਿਲੋ ਕਰ ਗਈ।
ਹਾਂਜੀ।
ਤੇ ਬੌਲਾ ਤੁਹਾਨੂੰ ਪਤਾ ਪੰਜੀ ਦਹੀਂ ਦੇਣੀ ਡੰਗਰ ਦੁੱਧ ਤੇ ਆਉਂਦਾ ਹਾਂ ਚੰਗਾ, ਹਫਤਾ ਲੱਗ ਜਾਂਦਾ ਮੱਝ ਨੂੰ।
ਆਉਂਦਾ, ਬਿਲਕੁਲ ਜੀ। ਲੱਗ ਜਾਂਦਾ ਜੀ।
ਹਾਂਜੀ, ਵੇਖ ਲਓ ਕੋਈ ਥਣਾ ਚ ਨਹੀਂ, ਪਹਿਲਾਂ ਆਪਾਂ 6:30 ਚ ਬਾਈ ਸਵੇਰੇ ਕੀਤੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਹੁਣ ਟਾਈਮ ਤੁਸੀਂ ਆਪ ਹੀ ਦੱਸ ਦਿਓ।
ਹਾਂਜੀ, ਠੀਕ ਹੈ ਜੀ।
ਹਾਂਜੀ, ਹੁਣ ਤੁਹਾਨੂੰ ਪਤਾ 11 12 ਵੱਜ ਹੀ ਗਏ ਨੇ ਆ ਤੇ।
ਬਿਲਕੁਲ ਜੀ, ਬਿਲਕੁਲ।
ਹਾਂਜੀ,
ਲਓ ਜੀ, ਕਰੋ ਜੀ।
ਆਹ ਵੇਖ ਲਓ,
ਤੇ ਕਰਮਾਂ ਵਾਲੀ ਮਤਲਬ ਕਿੱਡੀ ਛੇਤੀ ਪਸਮੰਦੀ ਹੈ।
ਹੁਣ ਆਉਂਦੀ ਥਣਾ 'ਚ, ਵੇਖ ਲਓ ਝੋਟੀ, ਆਹ ਵੇਖ ਲਓ।
ਬਿਲਕੁਲ ਜੀ। ਉਹ ਪਹਿਲੀ ਨੇ ਵੀ ਇੱਕ ਅੱਧਾ ਮਿੰਟ ਹੀ ਲਾਇਆ ਨਾ ਜੀ।
ਹਾਂਜੀ ਹਾਂਜੀ ਹਾਂਜੀ, ਤੇ ਚਵਾਈ ਦੀਆਂ ਬਾਰੀਆਂ ਓਕੇ ਆ। ਮੈਂ ਨਾ ਇਸ ਤਰ੍ਹਾਂ ਕੋਈ ਮੰਗਾ ਲੂਗਾ, ਕੋਈ ਗੱਲ ਦਾ ਘਾਟਾ ਨਹੀਂ ਆ।
ਬਿਲਕੁਲ ਜੀ। ਘਾਟਾ ਨਹੀਂ ਆ, ਸਹੀ ਗੱਲ ਹੈ ਜੀ।
ਕੋਈ ਡੰਗਰ ਮੰਗਾ ਲਿਆ ਆਪਾਂ ਜ਼ਿੰਮੇਵਾਰੀ ਥਣਾ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ, ਗਾੜ ਇਹ ਤੇ ਹੁਣ ਤੋਂ ਹੀ ਕਿਲੋ ਨੂੰ ਗਾੜ ਵੱਧ ਆ।
ਵੱਧ ਆ, ਵੱਧ ਆ ਜੀ। ਹਾਂਜੀ, ਲਓ ਜੀ।
ਹਾਂਜੀ ਹਾਂਜੀ, ਇਹਦੀ ਗਾੜ
ਹਾਂਜੀ,
ਆ ਵੇਖ ਲਓ, ਥਣਾ ਜਾ ਗਈ ਝੋਟੀ।
ਆ ਗਈ। ਲਓ ਜੀ, ਕਰੋ ਚੈੱਕ।
ਆ ਵੇ ਥਣਾ ਕਿਸ ਤਰ੍ਹਾਂ ਗੱਡੀ ਗਈ ਹੁਣ।
ਬਿਲਕੁਲ ਜੀ, ਲਓ ਜੀ।
ਆ ਵੇਖੋ ਥਣਾ 'ਚ ਹੁਣ ਆਈ ਝੋਟੀ ਥਣਾ 'ਚ। ਵੇਖਿਓ ਵੀਰ, ਥੱਲੇ ਮਾਰ ਕੇ ਵਗਾ ਦਿੰਦਾ ਪਹਿਲਾਂ ਕੋਈ ਭੂਰ ਛੱਡਾ ਵੇ ਵੇ।
ਲਓ ਜੀ, ਕਰੋ ਜੀ ਚੈੱਕ।
ਮੈਂ ਨਾ ਵੇਖੋ ਵੇਖ ਝੋਟੀ ਦੀ ਚਵਾਈ, ਹੁਣ ਆਪਾਂ ਲੀਟਰ 'ਚ ਮਾਰ ਕੇ ਵਗਾ ਦਿੰਦੇ।
ਧਿਆਨ ਨਾਲ ਗਾਂ ਵੀਰ ਜੀ ਪਿੱਛੇ।
ਇੱਧਰ ਵੇਖਿਓ ਵੀਰ,
ਲਓ, ਅਗਲੇ ਥਣਾਂ ਦੀ ਚਵਾਈ ਹੈ।
ਹਾਂ ਮਗਰਲੇ ਦੇ ਵਗਾ ਦਿੰਦੇ।
ਲਓ ਜੀ, ਕੋਈ ਭੂਰ ਛੱਟਾ ਨਹੀਂ, ਇੱਕ ਨੰਬਰ ਥਣ ਪੋਲੇ ਹੈ।
ਇੱਧਰ ਵੇਖ, ਮਿੰਟ ਮਿੰਟ ਹੀ ਚੋਈ ਜਾਂਦੀ ਆ ਤੇ 9 ਕਿਲੋ ਬੜਾ ਹੀ ਹੁਣ ਹੋਊਗਾ ਤੇ ਝੋਟੀ ਜ਼ਿਆਦਾ ਨਹੀਂ ਤੇ 12 13 ਕਿਲੋ ਦੁੱਧ ਆਮ ਭਰ ਜੂਗੀ।
ਬਿਲਕੁਲ ਜੀ। ਚੋਈ ਜਾਂਦੀ ਹੈ ਜੀ। ਹਾਂਜੀ,
ਥਾਂ ਹੋਊ ਭਾਵੇਂ 14 ਕਿਲੋ ਚੋਲੇ, 14 ਕਿਲੋ ਆਮ ਝੋਟੀ ਦੁੱਧ ਦੇ ਜੂਗੀ।
ਬਿਲਕੁਲ।
ਵੇਖ ਵੀਰ ਥਣਾ 'ਚ ਆਈ ਹੁਣ, ਇਹ ਨਹੀਂ ਪਹਿਲੋਂ ਵੇਲੋ ਆਈ ਵੀਡੀਓ 'ਚ ਥਣਾ 'ਚ, ਇਹ ਨਹੀਂ ਆ।
ਕਰ ਜੂ, ਕਰ ਜੂ ਸ਼ਾਹ ਜੀ। ਨਾ ਨਾ, ਮੈਂ ਪੂਰੀ ਗੱਡੀ ਗਈ।
ਵੇਖੋ ਹੁਣ ਹੈਂ ਗੱਡੀ ਗਈ ਝੋਟੀ ਥੱਲੇ, ਝੋਟੀ 14 ਕਿਲੋ ਦੁੱਧ ਭਰ ਜੂਗੀ।
ਬਿਲਕੁਲ ਜੀ,
ਬਿੰਦੀਆਂ ਵਾਲਾ ਚੱਡਾ ਲੱਗਾ, 14 ਕਿਲੋ ਦੁੱਧ ਝੋਟੀ, ਉਹਦਾ ਚੱਡਾ ਵੇਖ ਕਿਸ ਤਰ੍ਹਾਂ ਉਹ ਆਪਦੀ ਜਗ੍ਹਾ, ਇਹ ਆਪਦੀ ਜਗ੍ਹਾ ਵੇਖੋ।
ਬਿਲਕੁਲ ਜੀ। ਲਓ ਜੀ। ਹਾਂਜੀ ਹਾਂਜੀ, ਆਪਦੀ ਜਗ੍ਹਾ, ਬਿਲਕੁਲ ਜੀ, ਬਿਲਕੁਲ ਜੀ।
ਹੈਂ ਝੋਟੀਆਂ ਵੀਰ ਕੋਈ ਲੈ ਜੂਗਾ ਤੇ ਯਾਦ ਕਰੂਗਾ।
ਹਾਂਜੀ
13 14 ਕਿਲੋ ਵਾਲੀ ਝੋਟੀ ਆਂਦੇ 1.25 ਲੱਖ ਦੀ, ਕੋਈ ਆਂਦਾ ਸਾਡੀ 1.5 ਲੱਖ ਦੀ ਆ।
ਹਾਂਜੀ, ਬਿਲਕੁਲ ਜੀ।
ਆਪਾਂ ਮੁੱਲ ਕੀਤੇ ਜਾਇਜ਼ ਆ, ਇਹਦਾ ਮੁੱਲ ਕਰਨਾ ਲੱਖ, ਇਹ 96,000 ਦੀ ਦੇ ਦਈਏ।
ਜਾਇਜ਼। ਹਾਂਜੀ, ਤੇ ਹਾਂ ਨਾ ਆਪਾਂ ਕਿੰਨੇ ਦੇ ਦੇਣੀ?
95 ਦੀ ਦੇ ਦਈਏ ਦੋਵੇਂ, 95 95 ਦੀਆਂ ਦੋਵੇਂ।
ਬਿਲਕੁਲ ਜਾਣ ਦੋ 95 95
ਇਹ ਨਾ ਕੋਈ ਆਖੇ ਉਹ ਵਾਧੇ ਤਾਂ ਉਹ ਘਟਿਆ।
95 95 ਦੋਵਾਂ ਦਾ, ਤੇ ਸੂਆ ਦੂਜਾ ਦੋਵਾਂ ਦਾ।
ਦੋਵੇਂ 95 95। ਝੋਟੀ ਕੇ ਸ਼ੱਕ ਨਹੀਂ ਆ।
ਬਿਲਕੁਲ ਜੀ।
ਇਹ ਮੂੰਹੋਂ ਛਿੱਗੀ ਆ, ਉਹ ਵੀ ਦੂਜਾ ਸੂਆ ਉਤਰਾਂ ਝੋਟੀ ਦਾ।
ਛਿੱਗੀ, ਦੂਜਾ ਸੂਆ ਜੀ।
ਵੇਖ ਲਓ ਚੱਟਾ, ਕੋਈ ਸ਼ੱਕ ਨਹੀਂ ਆ, ਕੋਈ ਬਾਈ ਨਹੀਂ, ਕੋਈ ਸ਼ਾਈ ਨਹੀਂ, ਵੇਖ ਲਓ।
ਲਓ ਜੀ, ਬਿਲਕੁਲ ਜੀ। ਰੇਟ 95,000।
ਦੋਵੇਂ ਦਾ ਕੋਈ ਗੁੱਸਾ ਨਾ ਕਰੇ, ਆਖੇ ਉਹਦਾ ਵੱਧ ਉਹਦਾ ਘੱਟ ਆ।
ਠੀਕ ਹੈ ਜੀ। ਚਲੋ ਜੀ, ਅਗਲੇ ਵੈੜ ਦੀ ਜਾਣਕਾਰੀ।
ਇਹਦੇ ਥੱਲੇ 10 ਕਿਲੋ ਦੁੱਧ ਆ, 10 ਕਿਲੋ ਦੁੱਧ ਆ।
10 ਕਿਲੋ ਦੁੱਧ।
ਹਾਂਜੀ,
ਠੀਕ, ਕਿਹੜਾ ਸੂਆ ਜੀ?
ਇਹ ਤਾਂ ਦੂਜਾ ਸੂਆ, 10 ਲੀਟਰ ਦੁੱਧ।
ਦੂਜਾ ਸੂਆ। ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਮੂੰਹੋਂ ਛਿੱਗੀ ਆ, 10 ਕਿਲੋ ਦੁੱਧ।
ਮੂੰਹ ਛਿੱਗੀ, ਰੰਗ ਰੁੰਗ ਬਿਲਕੁਲ ਜੀ।
ਥਣ ਵੇਖੋ ਕਿਤਨਾ ਗੁੱਲ ਲੱਗਾ।
ਗਾੜ ਗੂੜ ਕਰੋ ਚੈੱਕ।
ਮੈਂ ਨਾ ਥਣ ਇੱਕ ਨੰਬਰ ਆ,
ਥਣ ਓਕੇ ਹੈ ਜੀ, ਚਵਾਈ ਚੂਈ ਚ।
ਓਕੇ, ਇੱਕ ਨੰਬਰ ਚਵਾਈ, ਇੱਕ ਨੰਬਰ ਚਵਾਈ।
ਠੀਕ ਹੈ ਜੀ।
ਹਾਂਜੀ ਹਾਂਜੀ, ਮੁੱਲ ਬਹੁਤ ਜਾਇਜ਼ ਆ, ਮੁੱਲ ਵੇਚਣ ਵਾਲਾ ਲੈ ਜਾਊਗਾ, ਉਹ ਵੀ ਆਖੂਗਾ।
ਬਿਲਕੁਲ ਜੀ। ਰੰਗ ਵੀ ਬਹੁਤ ਪਿਆਰਾ ਤੇ ਕਿਸੇ ਗੱਲੋਂ ਘੱਟ ਨਹੀਂ ਵੈੜ ਹੈ।
ਮੈਂ ਨਾ ਬਹੁਤ ਚੰਗੀ ਵੱਛੀ ਆ ਤੇ ਬਹੁਤ ਚੰਗੀ। ਇਧਰ ਕਿਤਨਾ ਮਰਜ਼ੀ ਠੰਡੀ ਇੰਨੀ, ਇਧਰ
ਬਿਲਕੁਲ ਜੀ। ਲਓ ਜੀ, ਗੱਲਬਾਤ ਨਹੀਂ।
ਇਧਰ ਕੋਈ ਗੱਲਬਾਤ ਨਹੀਂ ਤੇ ਹੈਂ।
ਬਿਲਕੁਲ ਜੀ,
ਇਹ ਥਾਣ ਵੇਖੋ ਵੀਰ ਕਿੱਡਾ ਵਧੀਆ ਲੱਗਾ ਗੋਲ ਹੈਂ।
ਗੋਲ ਬਿਲਕੁਲ ਜੀ। ਗਾੜ ਵੀ ਚੰਗੀ, ਫੇਸ ਕੁਆਲਿਟੀ ਬਹੁਤ ਸੋਹਣਾ ਹੈ।
ਹਾਂਜੀ ਹਾਂਜੀ, ਮੁੱਲ ਬਹੁਤ ਜਾਇਜ਼ ਆ। ਮੁੱਲ ਮੈਂ ਨਾ ਵੇਚਣ ਵਾਲਾ ਵੀਰ ਲੈ ਜੇ, ਉਹ ਵੀ ਕਮਾਈ ਜਾ ਕੇ ਲਵੇ।
ਹਾਂਜੀ, ਕਮਾਈ ਲਵੇ। ਬਿਲਕੁਲ ਜੀ।
35,000 ਮੁੱਲ ਆ ਸਿੱਧੀਆਂ।
ਹਾਂਜੀ, ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ ਦੋ 14-15 ਦਿਨ ਹੋ ਗਿਆ। ਵੱਛੀ ਮਗਰ ਆ, ਵੱਛੀ ਮਗਰ ਆ, ਵੱਛੀ ਮਗਰ ਵੱਛੀ ਆ।
ਮਗਰ ਕੀ ਆ ਗਿਆ ਜੀ? ਮਖਰ ਵੱਛੀ ਆ ਗਈ। ਠੀਕ ਹੈ ਜੀ।
ਹਾਂਜੀ ਹਾਂਜੀ, ਪੱਕਾ 10 ਲੀਟਰ ਦੁੱਧ ਆ।
ਤੇ ਪੱਕਾ ਦੁੱਧ ਕਿੰਨਾ? 10 ਲੀਟਰ।
ਹਾਂਜੀ, ਰੇਟ ਬਹੁਤ ਜਾਇਜ਼ ਆ, 35,000 ਮੁੱਲ, 31,000 ਦੀ ਆਪਾਂ ਦੇ ਦੇਣੀ, 4000 ਸਿੱਧੀ ਸ਼ਾਰਟ।
ਤੇ ਰੇਟ ਸ਼ਾਹ ਜੀ? 31,000 ਦੀ। ਠੀਕ ਹੈ ਜੀ।
ਹਾਂਜੀ,
ਠੀਕ, ਕਿੰਨੇ ਜੀ?
31,000 ਦੀ, 31,000 ਦੀ ਜਾਂ 30 ਦੀ ਦੇ ਦਈਏ।
ਨਹੀਂ, ਥੋੜਾ ਬਾਲਾ ਹੋਰ ਕਰ ਲਓ।
ਵੱਛੀ ਵੱਛੀ ਬਹੁਤ ਚੰਗੀ ਆ, 30,000 ਦੀ ਦੇ ਦਾਂਗੇ।
ਚਲੋ ਹਾਂ, ਚਲੋ ਠੀਕ ਹੈ।
ਕਮਾਈ ਆ ਛੋਟੀ ਛੋਟੀ, 30,000 ਦੀ ਦੇ ਦੇਣੀ ਆ।
ਠੀਕ ਹੈ ਜੀ, 30,000 ਦੀ। ਠੀਕ ਹੈ।
8 ਕਿਲੋ ਦੁੱਧ
ਅੱਛਾ ਜੀ,
ਅੱਜ ਬਹੁਤ, ਇਹ ਵੀ ਜਾਇਜ਼ ਆ।
8 ਕਿਲੋ ਦੁੱਧ।
ਹਾਂ, ਸੂਈ ਨੂੰ ਇਹਨੂੰ 14-15 ਦਿਨ ਇਹਨੂੰ ਹੋ ਗਏ, ਮਗਰ ਵੱਛਾ।
ਕਿੰਨੇ ਦਿਨ ਹੋ ਗਏ ਸੂਈ ਨੂੰ? ਮਗਰ ਵੱਛਾ, ਇਹ ਵੱਛਾ ਮਗਰ।
ਬਹੁਤ ਜਾਇਜ਼ ਮੁੱਲ ਆ, ਪਹਿਲਾ ਸੂਆ।
ਠੀਕ ਹੈ ਜੀ।
ਹਾਂ, ਉਹਦਾ ਸਾਂਭੀ ਕੱਟ ਕਿਸੇ ਨੇ, ਪਹਿਲਾ ਸੂਆ।
ਲਓ ਜੀ, ਕਰੋ ਜੀ ਚੈੱਕ।
ਹਾਂਜੀ ਹਾਂਜੀ ਹਾਂਜੀ, ਵਗਾ ਦੇ।
ਪਹਿਲਾ ਸੂਆ।
ਠੰਡੀ ਆ।
ਥਣ ਥਣ ਥੁਣ।
ਇਧਰ ਮੈਂ ਨਾ ਇਤਨੇ ਬਹਿ ਜਾ ਭਾਵੇਂ ਥੱਲੇ ਤੇ ਇੱਧਰ ਇਤਨੇ ਬੈਠੇ ਰਹੋ ਭਾਵੇਂ ਥੱਲੇ, ਇਤਨੇ ਭਾਵੇਂ ਧਾਰਾਂ ਮਾਰੀ ਜਾਓ।
ਲਓ ਜੀ, ਠੀਕ ਹੈ ਜੀ।
ਵੇਖ ਲਓ, ਕੋਈ ਆਂਦੀ ਨਹੀਂ ਕੁਛ ਤਾਂ। ਪਹਿਲਾ ਸੂਆ, ਸਾਂਭੀ ਘੱਟ ਆ।
ਸਾਂਭੀ ਘਾਟਿਆ।
ਇਧਰ ਕੋਈ ਗੱਲਬਾਤ ਨਹੀਂ ਤੇ ਬਹੁਤ
ਲਓ ਜੀ, ਜਾਂਦੇ ਕਰੀਮ ਰਾਓ ਗੇੜਾ ਦੇ ਘੁਮਾ ਕੇ।
ਇਹ ਵੀ ਲੈ ਜੂਗੀ, ਸਾਂਭ ਲੂਗਾ ਦੂਜੇ ਸੂਏ ਨੂੰ, ਚੱਲ ਬੈਠ ਚੰਗੀ ਬਣ ਜੂ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ 14-15 ਦਿਨ ਹੋ ਗਿਆ।
14-15 ਦਿਨ ਹੋ ਗਏ।
ਹਾਂ ਮੈਂ ਹਾਂਜੀ ਹਾਂਜੀ,
ਲਓ ਜੀ, ਕਰੋ ਜੀ ਚੈੱਕ।
ਆਪਣੇ ਤੋਂ ਅੱਜ ਹੀ ਆਈ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਯਾਰ ਆਪਾਂ ਤੁਹਾਨੂੰ ਪਹਿਲਾਂ ਵੀਰ ਜੀ ਦੱਸਿਆ, ਡੰਗਰ ਦੇ ਮਗਰ 1000 1500 ਬਾਜੇ ਥੋੜਾ ਨਹੀਂ ਕਿਤੇ।
ਥੋੜਾ ਨਹੀਂ, ਬਿਲਕੁਲ ਜੀ, ਛੋਟੀ ਛੋਟੀ, ਬਿਲਕੁਲ ਜੀ।
ਹਾਂਜੀ, ਛੋਟੀ ਛੋਟੀ ਕਮਾਈ ਲੈਣੀ ਆ। ਇਹਦਾ ਮੁੱਲ 30,000 ਆਪਾਂ ਕਰਨਾ,
ਹਾਂਜੀ, ਰੇਟ 30,000 ਨਹੀਂ, ਥੋੜਾ ਬਾਲਾ ਕਰੋ ਡਾਇਨ।
ਆ। ਹਾਂ, ਰੇਟ 30,000 ਤੇ 26,000 ਦੀ ਦੇ ਦਈਏ, ਜਾਇਜ਼ ਮੁੱਲ ਜਾਇਜ਼ ਆ। 8 ਕਿਲੋ ਦੁੱਧ 26,000 ਦੀ ਆਪਾਂ ਦੇ ਦਈਏ।
ਸਿਰਫ ਸਿਰਫ 26,000 ਦੀ।
ਹਾਂ, ਸਿਰਫ 26,000 ਦੀ। ਹਾਂਜੀ ਹਾਂਜੀ,
ਕਿ ਨਹੀਂ ਕਰੀਏ ਥੋੜਾ ਬਾਲਾ ਜਾਇਜ਼ ਹੋਰ?
1000 ਰੁਪਏ ਛੱਡ ਦਾਂਗੇ। ਹੋਰ ਫਿਰ ਛੋੜ ਹੁਣ 100 ਸਿਰਫ ਸਮਝ ਲਾ, ਛੋੜ ਮੰਗਦਾ ਕਿਤਨਾ ਮਰਜ਼ੀ ਹੈ। 25,000 ਦੀ ਆਪਾਂ ਦੇਣੀ, ਵਿੱਚੋਂ 100 ਛੋੜ ਕਰਾਂਗੇ।
100 ਛੋੜ ਤੇ 25,000 ਰੇਟ।
25,000 ਦੀ ਦੇਣੀ, ਇਹ 'ਚੋਂ ਕੋਈ ਆਖੇ 500 ਘੱਟ ਕਰ ਲਾ, ਤਾਂ ਵੀ ਨਹੀਂ ਕਰਨਾ, ਵੇਖ ਲਓ।
ਹਾਂਜੀ, ਠੀਕ ਹੈ ਜੀ।
ਹਾਂਜੀ, ਬਹੁਤ ਚੰਗੀ, ਬਹੁਤ ਚੰਗੀ।
ਹਵਾਨਾ ਹੋਣਾ ਥਣ ਥੁਣ ਓਕੇ। ਅੱਗੇ ਜਾ ਕੇ ਤੇ ਵਧਾ ਦੂ ਦੁੱਧ ਕਰਮ ਵਾਲੀ ਹੋਰ ਬਥੇਰੀ।
ਮੈਂ ਨਾ ਭਾਵੇਂ 10 ਕਿਲੋ ਕਰ ਜੇ, 12 ਕਰ ਜੇ, ਉਹ ਗੱਲ ਦੀ ਨਹੀਂ। ਆਪਣੇ ਕੋਲ 8 ਕਿਲੋ ਅੱਜ ਆਈ ਆ, 8 ਕਿਲੋ ਦੁੱਧ ਹੈਗਾ।
ਹਾਂਜੀ, ਠੀਕ ਹੈ ਜੀ। ਚਲੋ ਜੀ, ਅਗਲੀ ਵੈੜ ਦੀ ਦਿਓ ਜਾਣਕਾਰੀ।
ਹਾਂਜੀ, ਆਪਾਂ 25,000 ਦੀ ਦੇਣੀ।
25,000 ਦੀ।
ਇਹ ਵੈੜ ਵੀਰ ਜੀ ਦੂਜਾ ਸੂਆ, ਤੀਜੇ ਸੂਣੀ ਗਾਂ, ਦੁੱਧ 16-17 ਕਿਲੋ ਦਿੰਦੀ ਰਹੀ ਆ।
ਤੀਜੇ ਸੂਣੀ। ਕਿੰਨੇ ਦਿਨ ਲਈ ਦੀ? 16-17 ਲੀਟਰ ਵਾਲੀ ਵੈੜ ਆ ਗਈ।
ਹਾਂਜੀ ਹਾਂਜੀ,
ਢਿੱਲਾ ਢੁੱਲਾ ਕਰ, ਕਵਰ ਕਰੂ ਪੂਰੀਆਂ।
ਉਹ ਆਂਦੇ ਸਾਡੀ 18-20 ਦਿੰਦੀ ਆ, ਪਰ ਦੁੱਧ ਇੰਨਾ ਦੇਣ ਵਾਲੀ ਵੈੜ।
ਕਿੰਨਾ ਚਿਰ ਲਾਊਗੀ?
ਵੀਰ ਜੀ, ਇੱਕ ਮਹੀਨਾ ਪੂਰਾ ਰਹਿ ਗਿਆ ਤਰੀਕ ਦੇ ਹਿਸਾਬ ਨਾਲ।
ਇੱਕ ਮਹੀਨਾ ਪੂਰਾ ਬਣੂਗੀ ਅਜੇ।
ਹਾਂ, ਇੱਕ ਮਹੀਨਾ ਰਹਿ ਗਿਆ। ਸਾਂਭ ਲੂਗਾ, 50-55 ਹਜ਼ਾਰ ਦੀ ਵੈੜ ਹੈਗੀ ਆ, ਜਰਸੀ ਆ।
ਹੈਗੀ ਹੈਗੀ ਹੈਗੀ, ਬਿਲਕੁਲ ਜੀ।
ਹਾਂ, ਇਹਦਾ ਮੁੱਲ ਜਾਇਜ਼ ਆ।
ਵੱਡੀ ਜਰਸੀ ਆ ਗਈ ਪੰਜਾਬ ਵਾਲੀ।
ਹਾਂਜੀ ਹਾਂਜੀ, ਮੈਂ ਨਾ ਠੰਡੀ ਧੀਰੀ ਉਸ ਤਰ੍ਹਾਂ ਜਿੱਥੇ ਖਿਲਾਰ ਦੀ ਉੱਥੇ।
ਕਰੋ ਜੀ ਚੈੱਕ।
ਇੱਧਰ ਵੇਖ, ਮੈਂ ਨਾ ਇੱਧਰ ਵੇਖ ਵੀਰਾ, ਇੱਧਰ ਵੇਖ, ਭਾਵੇਂ ਇਸ ਤਰ੍ਹਾਂ ਬੈਠਾ ਰਿਹਾ ਥੱਲੇ।
ਥਣ ਥੁਣ ਪੂਰੇ ਐ ਓਕੇ। ਲਓ ਜੀ,
ਇੱਧਰ ਵੇਖ ਢਿੱਲਾ ਵੇਖ,
ਲਓ ਜੀ, ਕਰ ਦੇਣੀਆਂ ਢਿੱਲਾਂ ਅਜੇ, ਮਹੀਨਾ ਲੈ ਪਿਆ ਏ, ਕਵਰ ਕਰ ਜਾਣਾ ਇਹਨੇ ਬੜਾ।
ਹੈਂ, ਇੱਧਰ ਵੇਖ।
ਜਦੋਂ ਬਣੀ ਵੇਖਿਓ ਫਿਰ ਗੱਲਾਂ ਪਰੇ ਹੋ ਜਾਣੀਆਂ ਇਹਦੀਆਂ।
ਦੁੱਧ 17-18 ਕਿਲੋ ਆਂਦੇ ਦੇਣ ਦੀ ਵਧੀਆ, ਬਹੁਤ ਰੇਟ ਜਾਇਜ਼ ਕਰਨਾ ਵੀਰਾ।
ਰੇਟ ਦੇ ਹਿਸਾਬ ਨਾਲ ਤੇ ਬਿਲਕੁਲ ਜਾਇਜ਼ ਹੈ ਸ਼ਾਹ ਜੀ। ਹਾਂਜੀ, ਤੇ ਕੀ ਫਿਰ ਵੀਰ ਜੀ ਰੇਟ ਕਰਦੇ ਜੀ ਇਹਦਾ?
ਹਾਂ, ਇਹ ਵੀ ਕੋਈ ਸਾਂਭ ਲੂਗਾ ਤਾਂ ਬਹੁਤ ਵਧੀਆ ਗੱਲ। ਮੁੱਲ 35,000।
ਸਿਰਫ? ਨਹੀਂ, ਘਟਾ ਲਓ ਥੋੜਾ ਬਹੁਤ
ਹਾਂ, ਸਿਰਫ ਸਿਰਫ 35,000 ਦੀ ਵੈੜ ਹੈਗੀ ਵੀਰ, ਅੱਜ ਵੇਚੀਏ, ਪਰ ਆਪਾਂ ਜਾਇਜ਼ 31,000 ਦੀ ਦੇਣੀ ਵੀਰ ਜੀ, 31,000 ਦੀ।
ਹੈਗੀ ਤੇ ਪਰ ਜਾਇਜ਼ ਕਰੋ ਹੋਰ। ਹਾਂਜੀ,
ਇੱਧਰ ਵੇ ਢਿੱਲਾਂ ਵੱਛੀ ਦੀ, ਹੈਂ, ਇੱਧਰ ਕੋਈ ਮੰਗਾ ਲੂ, ਇਧਰਾਂ ਘੱਲ ਦਾਂਗੇ, ਗਰੰਟੀ ਆ, ਆਪਾਂ ਚੈੱਕ ਕਰਾਈ ਆਪਦੇ ਘਰੇ।
31,000 ਦੀ। ਛੋੜ ਛੱਪਾ ਵੀ ਕਰਕੇ ਤੇ ਕਿੰਨੇ ਚ ਆਪਾਂ?
ਸਾਰੀਆਂ ਛੋਟਾਂ ਸਾਰਾ ਕੁਛ 30,000 ਦੀ ਦਵਾਂਗੇ, ਵਿੱਚੋਂ 100 ਹੀ ਛੋਟ ਹੋਣੀ ਵੀਰ।
ਸਿਰਫ ਸਿਰਫ 30,000 ਦੀ।
30,000 ਦੀ ਵੱਛੀ ਦੇਣੀ, ਰਾਜੀ ਵਧੀਆ।
ਬਿਲਕੁਲ ਪੂਰੀ, ਉਹ ਤੇ ਪਤਾ ਲੱਗਣ ਦਿਆ ਵੀਰ ਜੀ।
ਹਾਂ, ਵਧੀਆ ਵਧੀਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ, ਬਿਲਕੁਲ ਜੀ।
30,000 ਦੀ ਦੇਣੀ, ਇੱਕ ਮਹੀਨਾ ਰਹਿ ਗਿਆ, ਚੈੱਕ ਆਪਣੇ ਘਰੇ ਕਰਾ ਲੇ ਭਾਵੇਂ।
ਇੱਕ ਵਾਰੀ ਮਾੜਾ ਸਾਰਿਆਂ ਦਾ ਰੇਟ ਵਾਲ ਨਿਗਾਹ ਮਰਾ ਦਿਓ।
ਆਪਾਂ ਇਹ 30,000 ਦੀ ਦੇਣੀ ਆ, ਆ 25,000 ਦੀ ਦੇਣੀ ਆ।
ਹਾਂਜੀ, 25,000 ਦੀ।
ਆ 25, 8 ਕਿਲੋ ਦੁੱਧ ਆ, 10 ਕਿਲੋ ਦੁੱਧ, ਇਹ 30,000 ਦੀ ਦੇਣੀ।
ਹਾਂਜੀ, 10 ਕਿਲੋ ਦੁੱਧ।
ਮੁੱਲ ਵੈਸੇ ਜਾਇਜ਼ ਕੱਢਿਆ।
ਬਿਲਕੁਲ ਬਿਲਕੁਲ, ਸੱਜਰ ਨਾਲੇ।
9 ਕਿਲੋ ਬੋਲਾ, ਪਰਸੋਂ ਝੋਟੀ ਸੂਈ ਆ, ਵੈ ਥਣ ਭਾਂਡੇ ਦੀ 13-14 ਕਿਲੋ ਵਾਲੀ ਆ।
ਹਾਂਜੀ, ਬਿਲਕੁਲ ਜੀ। 13-14 ਕਿਲੋ, 95,000 ਦੀ।
ਇਹ ਆਪਾਂ 95,000 ਦੀ ਦੇਣੀ ਆ। ਇਧਰ ਮੁੱਲ ਇੱਕੋ ਜਿਹੀ ਆ, ਇਹ ਵੀ ਮੁੱਲ 95,000 ਦੀ ਦੇਣੀ ਆ।
ਇੱਕੋ ਜਿਹੀ।
ਇਹ ਕੱਲ ਸੂਈ ਆ, 8 ਕਿਲੋ ਬੋਲਾ, ਉਹਦੇ ਥੱਲੇ 9 ਕਿਲੋ ਬੋਲਾ।
ਦੁੱਧ ਠੀਕ, 95 95,000।
ਮੈਂ ਨਾ ਮੁੱਲ ਹੀ ਜਾਇਜ਼ ਤੇ ਤੁਸੀਂ ਆਪ ਦੱਸ ਦਿਓ ਹੁਣ ਮੁੱਲ ਜਾਇਜ਼ ਨਹੀਂ ਹੈਂ।
ਬਿਲਕੁਲ ਜੀ, ਤੇ ਬਿਲਕੁਲ ਵੀਰ ਜੀ ਜਾਇਜ਼, ਬਿਲਕੁਲ ਜੀ ਬਿਲਕੁਲ।
ਹਾਂਜੀ,
ਤੇ ਵੀਰ ਜੀ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਆਪਣਾ ਤਰਨਤਾਰਨ ਜ਼ਿਲ੍ਹਾ, ਪਿੰਡ ਮੂਸਾ, ਜ਼ਿਲ੍ਹੇ ਤਰਨਤਾਰਨ, ਤੇ ਆਪਣੀ ਝਬਾਲ ਆਪਣਾ 7-8 ਕਿਲੋਮੀਟਰ ਪੈ ਜਾਂਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। 7-8 ਕਿਲੋਮੀਟਰ ਚ ਬਾਹਰ।
7-8 ਕਿਲੋਮੀਟਰ ਹੀ ਆਪਾਂ ਭਿੱਖੀਵਿੰਡ ਆ, ਇਸੇ ਰੋਡ ਤੇ, ਅੰਮ੍ਰਿਤਸਰ ਰੋਡ ਤੇ ਆਪਣਾ ਪਿੰਡ ਆ।
ਠੀਕ ਹੈ ਜੀ, ਠੀਕ ਹੈ ਜੀ। ਨੰਬਰ ਵੀਰ ਜੀ?
ਜੀ ਆਇਆਂ ਨੂੰ। ਕਿਹੜਾ ਆਪਣੇ ਤੋਂ ਪਹਿਲੀ ਗੱਲ ਇਹ ਵੀ ਕਹਿੰਦੇ ਆ, ਕਿੰਨਾ ਕਿੰਨਾ ਬੋਲਾ ਦੱਸਿਆ, ਆਪਣੇ ਤੋਂ ਵੀਰ ਰਵੇ ਰਾਤ ਤੇ ਮਿੰਤੀ ਕਰ ਸਕਦਾ, ਤਸੱਲੀ ਆਪਦੀ, ਤਸੱਲੀ ਉਸ ਤਰ੍ਹਾਂ ਥਣਾਂ ਦੀ ਪੂਰੀ ਆ, ਫੇਰ ਕਰ ਸਕਦਾ ਕੋਈ।
ਹਾਂਜੀ ਹਾਂਜੀ, ਤਸੱਲੀ ਕਰ ਲਿਆ ਜਿੱਦਾਂ ਮਰਜ਼ੀ। ਹਾਂਜੀ, ਕਰ ਸਕਦਾ ਆਪਣੀ ਆ, ਮਤਲਬ ਉਹਨਾਂ ਨੇ
ਮੈਂ ਨਾ ਗਾਂ ਲਵੇ, ਮੱਝ ਲਵੇ, ਆਪਦੀ ਗਰੰਟੀ ਆਪਣੀ।
ਮਾਇਆ ਲਾਉਣੀ ਆ ਆਪਣੀ, ਜਿੱਦਾਂ ਮਰਜ਼ੀ ਤਸੱਲੀ ਕਰ।
ਮਾਇਆ ਲਾਉਣੀ ਹੈ, ਥੋੜਾ ਗੱਲ।
ਬਿਲਕੁਲ ਜੀ,
ਆਪਾਂ ਵੀਰ ਜੀ 70 ਡੰਗਰ ਘੱਲੇ, 70 75 ਆਉਣ ਲੈਣਾ, ਕਦੀ ਇਹ ਨਹੀਂ ਕਿਸੇ ਨਾਲ ਧੋਖਾ ਕੀਤਾ ਹੋਊਗਾ।
ਠੀਕ ਹੈ ਜੀ, ਠੀਕ। ਤੇ ਵੀਰ ਜੀ ਨੰਬਰ ਆਪਣਾ?
9501344113।
ਠੀਕ ਹੈ ਜੀ, ਓਕੇ ਜੀ, ਧੰਨਵਾਦ ਜੀ।
ਹਾਂਜੀ ਹਾਂਜੀ, ਧੰਨਵਾਦ ਜੀ।
ਠੀਕ ਦੋਸਤੋ, ਇਹ ਹੀ ਆਪਣੇ ਅੱਜ ਦੇ ਨਗ, ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਡੇਲੀ ਰੁਟੀਨ ਦੇ ਵਿੱਚ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।
ਉਹ ਨਾਚ।
ਪੂਰੀ ਵੀਡੀਓ ਵੇਖਣ ਵਾਸਤੇ ਧੰਨਵਾਦ।